ਅਕਸਰ ਪੁਲਿਸ ਉੱਤੇ ਦੋਸ਼ ਲੱਗਦੇ ਆ ਕਿ ਕਾਰਵਾਈਆਂ ਨਹੀਂ ਕਰਦੀ, ਨਸ਼ਿਆਂ ਨੂੰ ਨੱਥ ਨਹੀਂ ਪਾਉਂਦੀ ਜਾਂ ਠੱਲ ਨਹੀਂ ਪਾਉਂਦੀ, ਪਰ ਆ ਇੱਕ ਖੂਬਸੂਰਤ ਖਬਰ ਮਿਲ ਰਹੀ ਹੈ। ਬਟਾਲਾ ਪੁਲਿਸ ਦੇ ਵੱਲੋਂ ਐਂਟੀ ਡਰੱਗ ਅਵੇਅਰਨੈਸ ਸੈਮੀਨਾਰ ਅਤੇ ਐਥਲੈਟਿਕਸ ਮੀਟ ਕਰਵਾਈ ਗਈ ਹੈ, ਜਿੱਥੇ ਸਵੇਰੇ ਖੇਡਾਂ ਹੋਈਆਂ ਅਤੇ ਉੱਥੇ ਹੀ ਦੇਰ ਸ਼ਾਮ ਤੱਕ ਇਨਾਮ ਵੰਡੇ ਗਏ ਅਤੇ ਨਸ਼ਿਆਂ ਦੇ ਖਿਲਾਫ ਇੱਕ ਸੈਮੀਨਾਰ ਵੀ ਕਰਵਾਇਆ ਗਿਆ, ਜਿਸ ਦੇ ਵਿੱਚ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ, ਉਮਾ ਸ਼ੰਕਰ ਭਾਰਤੀ ਡਿਪਟੀ ਕਮਿਸ਼ਨਰ, ਇਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਹੈ। ਇਸ ਮੌਕੇ ਐਸਐਸਪੀ ਸੁਹੇਲ ਕਾਸਮ ਬਟਾਲਾ ਉਹ ਵੀ ਮੌਜੂਦ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਡੀਆਈਜੀ ਸਤਿੰਦਰ ਸਿੰਘ ਬਾਰਡਰ ਰੇਂਜ ਨੇ ਕਿਹਾ ਕਿ ਸਮਾਜਿਕ ਬੁਰਾਈ ਨਸ਼ਾ ਇਹ ਇੱਕ ਭਿਆਨਕ ਰੂਪ ਅਖਤਿਆਰ ਕਰ ਚੁੱਕਿਆ ਹੈ ਅਤੇ ਸਮੂਹਕ ਯਤਨਾਂ ਦੇ ਨਾਲ ਹੀ ਇਸ ਨੂੰ ਠੱਲ ਪਾਈ ਜਾ ਸਕਦੀ ਹੈ। ਉਹਨਾਂ ਕਿਹਾ ਕਿ ਹਰ ਇੱਕ ਵਿਅਕਤੀ ਜਿਸ ਦੀ ਖੇਤਰ ਦੇ ਵਿੱਚ ਪਹੁੰਚ ਹੋਵੇ, ਵਿਚਰ ਰਿਹਾ ਹੋਵੇ, ਉਹਦੀ ਵੀ ਓਨੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੀ ਆਉਣ ਵਾਲੀ ਪਨੀਰੀ ਵਾਸਤੇ, ਨਵੀਂ ਪੀੜ੍ਹੀ ਵਾਸਤੇ, ਸਮਾਜ ਵਾਸਤੇ ਚਿੰਤਤ ਹੋਵੇ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਸਮਾਜਿਕ ਬੁਰਾਈ ਨਸ਼ਿਆਂ ਨੂੰ ਖਤਮ ਕਰਨ ਲਈ ਆਪਣੀ ਡਿਊਟੀ ਪੂਰੀ ਜ਼ਿੰਮੇਵਾਰੀ ਨਾਲ ਨਿਭਾ ਰਹੀ ਹੈ ਅਤੇ ਸਾਰਿਆਂ ਦੇ ਸਾਥ ਦੀ ਵੀ ਜ਼ਰੂਰਤ ਹੈ ਤਾਂ ਕਿ ਇਸ ਸਮਾਜਿਕ ਬੁਰਾਈ ਨੂੰ ਖਤਮ ਕੀਤਾ ਜਾ ਸਕੇ। ਇਹਦੇ ਨਾਲ ਹੀ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਬਟਾਲਾ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਕਰਵਾਏ ਜਾ ਰਹੇ ਜਾਗਰੂਕਤਾ ਸਮਾਗਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੇ ਜਾਗਰੂਕਤਾ ਸੈਮੀਨਾਰ ਬਹੁਤ ਲਾਹੇਵੰਦ ਸਿੱਧ ਹੁੰਦੇ ਨੇ, ਕਿਉਂਕਿ ਅਜਿਹੇ ਸਮਾਗਮ ਵੱਡੇ ਪੱਧਰ ਤੇ ਨਸ਼ਿਆਂ ਨੂੰ ਖਤਮ ਕਰਨ ਦਾ ਸੁਨੇਹਾ ਵੀ ਦਿੰਦੇ ਨੇ। ਉਹਨਾਂ ਕਿਹਾ ਕਿ ਸਮੂਹਕ ਸਹਿਯੋਗ ਦੇ ਨਾਲ ਹੀ ਨਸ਼ਿਆਂ ਨੂੰ ਖਤਮ ਕੀਤਾ ਜਾ ਸਕਦਾ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜ਼ਿਲ੍ਹੇ ਭਰ ਦੇ ਅੰਦਰ ਜਾਗਰੂਕਤਾ ਸੈਮੀਨਾਰ ਹੋਰ ਵੀ ਕਰਵਾਏ ਜਾਣਗੇ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਨ ਦੇ ਮੰਤਵ ਦੇ ਨਾਲ ਖੇਡ ਸਟੇਡੀਅਮ ਵੀ ਉਸਾਰੇ ਜਾ ਰਹੇ ਨੇ। ਉੱਥੇ ਹੀ ਇਹ ਸੈਮੀਨਾਰ ਅਤੇ ਸਪੋਰਟਸ ਮੀਟ ਵਿੱਚ ਸ਼ਾਮਲ ਨਾਗਰਿਕਾਂ ਦੇ ਵੱਲੋਂ ਵੀ ਪੁਲਿਸ ਦੇ ਇਸ ਵਿਲੱਖਣ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਹੈ।
ਤੇ ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੇ ਆਪਣੀ ਯੰਗ ਜਨਰੇਸ਼ਨ ਆ, ਉਹਨਾਂ ਦੀ ਐਨਰਜੀ ਜਿਹੜੀ ਆ ਵੀ ਸਪੋਰਟਸ ਪ੍ਰਤੀ ਟਰਾਂਸਫਰ ਕਰਨ ਸੰਬੰਧੀ, ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ।
ਹਾਂਜੀ, ਫਾਜ਼ਲ ਸਾਹਿਬ, ਆਓ ਅੱਗੇ ਤੁਸੀਂ ਆਪਣੇ ਆਪਣੇ ਜਿਹੜੇ ਪਾਰਟੀਸਪੇਟਰ ਹੈਗੇ, ਸਾਰੇ ਆਓ ਅੱਗੇ ਪਲੀਜ਼।
ਇਸ ਸੰਬੰਧੀ ਸਰ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ ਗੋਲਡ ਮੈਡਲਿਸਟ ਹਾਂ, ਅ, ਪੰਜਾਬ ਪੁਲਿਸ ਦੀ ਟੀਮ ਵੱਲੋਂ ਖੇਡਦੇ ਰਹੇ ਹਾਂ ਪੀਏਪੀ।
ਹਾਂ, ਗਨਮੈਨ ਜਿਹੜੇ ਆਫੀਸਰ ਸਾਹਿਬਾਨ ਆ, ਗਨਮੈਨ ਪਲੀਜ਼ ਅੱਗੇ ਆ ਜਾਓ ਅੱਗੇ।
ਆਪਣੀ ਯੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਸੰਬੰਧੀ ਨਸ਼ਿਆਂ ਨੂੰ ਛੱਡ ਕੇ ਗੇਮ ਗੇਮ ਦੇ ਨਾਲ ਜੁੜੀਏ, ਜਿਸ ਕਾਰਨ
ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਅ, ਘਾਟ ਆ, ਸ਼ਾਇਦ ਵਿਜ਼ਨ ਨਹੀਂ ਹੈ।
ਸਾਡੇ ਅੱਜ ਮਾਨਯੋਗ ਡੀਸੀ ਸਾਹਿਬ ਦਾ ਬਹੁਤ ਬਹੁਤ thanks, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਇਸ ਸਮਾਗਮ ਵਾਸਤੇ ਕੱਢਿਆ।
ਵਿਜ਼ਨ, ਬਿਲਕੁਲ ਸਰ, ਵਿਜ਼ਨ ਦੀ ਪ੍ਰੋਬਲਮ ਸਰ ਇਹ ਆ ਵੀ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਅਰਾਊਂਡ ਪੰਦਰਾਂ ਟੂ ਸੋਲਾਂ ਈਅਰ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਐਨਰਜੀ ਜੇਕਰ ਆਪਾਂ ਸਪੋਰਟਸ ਵੱਲ ਟਰਾਂਸਫਰ ਕਰ ਦਾਂਗੇ ਨਾ, ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ, ਉਹ ਹਮੇਸ਼ਾ ਹੀ ਸਪੋਰਟਸ ਵੱਲ ਝੁਕੇਗੀ।
ਇੱਕ ਵਾਰੀ ਫਿਰ ਪੰਜਾਬ ਪੁਲਿਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ।
ਫਿਰ ਉਹ ਨਸ਼ਿਆਂ ਵਾਲੇ ਬੰਨੇ ਜਾਂ ਜਦੋਂ ਬੱਚਾ ਪੜ੍ਹ ਕੇ ਆਊਗਾ, ਉਹ ਸਪੋਰਟਸ ਵੱਲ ਖੇਡੂਗਾ ਤੇ ਮੁੜ ਕੇ ਜਦੋਂ ਸੌਂਏਗਾ ਸਵੇਰੇ, ਫਿਰ ਉਹਨੂੰ ਚਾਅ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ, ਮੈਂ ਹਾਰਡ ਵਰਕ ਕਰਨਾ, ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅਪ ਲੈ ਕੇ ਜਾਣਾ ਵਾ। ਤੇ ਜਿਹੜੇ ਬੱਚੇ ਨੇ ਕੋਈ ਹਾਰਡ ਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਘਰੇ ਰਹਿਣਾ ਵਾ ਤੇ ਸੁਸਾਇਟੀ ਉਹੋ ਜਿਹੀ ਰਹਿਣੀ ਆ, ਉਹ ਬੱਚਾ ਫਿਰ ਹਮੇਸ਼ਾ ਨਸ਼ੇ ਵੱਲ ਜਾਊ। ਤੋ ਅਹ, ਅਹ, ਮੇਰਾ ਇਹੀ ਕਹਿਣਾ ਚਾਹੁੰਦਾ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ 'ਚ ਆ, ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਹਨਾਂ ਨੂੰ ਗਰਾਊਂਡ ਨਾਲ ਜੋੜੀਏ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਊਗੀ, ਉਸ ਪਿੰਡ ਦੇ ਵਿੱਚ ਅੱਸੀ ਪਰਸੈਂਟ ਨਸ਼ਾ ਆਟੋਮੈਟਿਕ ਨਹੀਂ ਹੋਊਗਾ ਤੇ ਜਿਹੜੇ ਪਿੰਡ ਸਕੂਲ ਹੀ ਵਧੀਆ ਹੋਊਗਾ, ਉੱਥੇ ਵੀ ਨਸ਼ਾ ਬਿਲਕੁਲ ਨਹੀਂ ਹੋਊਗਾ।
ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ ਔਰ ਇਹਦੇ ਵਿੱਚ ਜਿਹੜਾ ਅਸੀਂ ਡਰੱਗਸ ਦੇ ਖਿਲਾਫ ਐਕਸ਼ਨ ਕਰਦੇ ਹਾਂ, ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਬਲਿਕ ਨੂੰ ਅਵੇਅਰ ਕਰੀਏ ਤਾਂ ਕਿ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰ ਸਕਣ ਔਰ ਰੋ- ਲੋਕ ਆਪਣਾ ਆਪਣਾ ਰੋਲ ਵੀ ਅਦਾ ਕਰ ਸਕਣ, ਤਾਂ ਕਿ ਅਸੀਂ ਇਸ ਡਰੱਗਸ ਨੂੰ ਪੰਜਾਬ ਦੇ ਵਿੱਚ ਛੇਤੀ ਖਤਮ ਕਰਨ ਵਿੱਚ ਕਾਮਯਾਬ ਹੋ ਸਕੀਏ। ਅੱਜ ਐਸਐਸਪੀ ਸਾਹਿਬ ਬਟਾਲਾ ਵੱਲੋਂ ਬੜਾ ਵਧੀਆ ਸਪੋਰਟਸ ਮੀਟ ਕਰਾਈ ਗਈ। ਬਹੁਤ ਹੀ ਵੱਖ-ਵੱਖ ਸਕੂਲਾਂ, ਕਾਲਜਾਂ ਨੌਜਵਾਨਾਂ ਨੇ ਵੀ ਹਿੱਸਾ ਲਿਆ। ਹੁਣ ਇੱਥੇ ਸੈਮੀਨਾਰ ਦੇ ਵਿੱਚ ਕਈ ਪਿੰਡਾਂ ਦੇ ਸਰਪੰਚ, ਮੈਂਬਰ ਪੰਚਾਇਤ ਸਾਹਿਬ, ਉਹ ਵੀ ਸਾਰੇ ਹਾਜ਼ਰ ਸੀ। ਸੋ ਇਹ ਇੱਕ ਉਪਰਾਲਾ ਹੈ ਜਿਹੜਾ ਜਾਰੀ ਰਹੂਗਾ ਔਰ ਉਮੀਦ ਹੈ ਇਹਦੇ ਸਾਨੂੰ ਚੰਗੇ ਨਤੀਜੇ ਵੀ ਆਉਣਗੇ। ਮੈਂ ਖਾਸ ਤੌਰ ਤੇ ਡੀਸੀ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ, ਉਹ ਵੀ ਆਪ ਇਸ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਆ। ਸਾਂਝੀ ਲੜਾਈ ਆ ਔਰ ਔਰ ਜਦ ਅਸੀਂ ਸਾਂਝੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਲੜਾਂਗੇ, ਅਸੀਂ ਜਿੱਤਾਂਗੇ ਵੀ। ਸ਼ੁਕਰੀਆ।
ਇੱਕ ਗੱਲ ਵਾਜਬ ਹੈ ਕਿ ਜਿਹੜਾ ਯੂਥ ਹੈ, ਉਹ ਜਿਵੇਂ ਅ, ਦੱਸਿਆ ਸਾਡੀ ਸੰਗਤ 'ਚ ਵੀ ਸੋਲਾਂ ਤੋਂ ਜਿਹੜੀ ਵੀਹ ਸਾਲ ਦੀ ਉਮਰ ਹੁੰਦੀ ਹੈ, ਇਹ ਬੜੀ ਸੈਂਸਿਟਿਵ ਉਮਰ ਹੁੰਦੀ ਹੈ। ਇਹਦੇ ਵਿੱਚ ਮੈਕਸਿਮਮ ਐਨਰਜੀ ਹੁੰਦੀ ਹੈ ਤੇ ਬੱਚੇ ਜਿਹੜੇ ਵੀ ਸਾਡੇ ਨੌਜਵਾਨ ਹੁੰਦੇ ਆ ਜਾਂ ਹੁੰਦੇ ਆ, ਉਹਨਾਂ ਦੀ ਕਾਫੀ ਤਰ੍ਹਾਂ ਦੀ ਅਲਿਊਰਮੈਂਟਸ ਆਉਂਦੀਆਂ ਨੇ ਉਹਨਾਂ ਨੂੰ। ਤਾਂ ਇਸ ਸਮੇਂ ਦੇ ਵਿੱਚ ਇਹਨਾਂ ਦੀ ਮੈਕਸਿਮਮ ਸਾਡੇ ਮਾਂ-ਬਾਪ ਦਾ, ਫੈਮਿਲੀਜ਼ ਦਾ ਫਰਜ਼ ਬਣਦਾ ਹੈ ਉਹਨਾਂ ਤੇ ਨਜ਼ਰ ਰੱਖਣ ਤੇ ਸਾਡਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਸਹੀ ਰਸਤੇ ਉੱਤੇ ਲਾਈਏ। Sports is one of that ਤੇ ਬਾਕੀ ਉਹਨਾਂ ਦੀ ਐਜੂਕੇਸ਼ਨ ਹੈ, ਉਹਨਾਂ ਦਾ ਕਿਸ ਪਾਸੇ ਜਾਣਾ ਚਾਹੁੰਦੇ ਆ, ਉਹਨਾਂ ਲਈ ਜੋਬ ਅਸੀਂ ਕ੍ਰੀਏਟ ਕਰੀਏ ਅਸੀਂ, ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ।
ਸਰ, ਸ਼ਾਇਦ ਅੱਜ ਲੋੜ ਵੀ ਹੈਗੀ ਹੈ ਕਿ ਡਰੱਗ ਐਡਿਕਸ਼ਨ।
ਪਿੱਛੇ ਸਾਡੀ ਮੀਟਿੰਗ ਵੀ ਹੁੰਦੀ ਹੈ ਸਿਵਲ ਸਰਜਨ ਸਾਹਿਬ ਨਾਲ ਤੇ ਪੁਲਿਸ ਅਫਸਰ ਵੀ ਆਉਂਦੇ ਆ। ਉਹਦੇ 'ਚ ਅਸੀਂ ਇਹੀ ਸਾਡਾ ਤਵੱਜੋ ਹੈ ਕਿ ਜਦੋਂ ਕੋਈ ਡਰੱਗ ਦਾ ਕੇਸ ਆਉਂਦਾ ਹੈਗਾ ਐਡਿਕਸ਼ਨ ਦਾ, ਤਾਂ ਉਹਦੀ ਫੈਮਿਲੀ ਨੂੰ ਇਨਵੋਲਵ ਕਰੋ, ਉਹਦੀ ਮਦਰ ਨੂੰ, ਉਹਦੀ ਸਿਸਟਰ ਨੂੰ, ਉਹਦੇ ਫਾਦਰ ਨੂੰ, ਤਾਂ ਜੋ ਕਿ ਐਟਲੀਸਟ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਦੀ ਚੀਜ਼ 'ਚ ਇਨਵੋਲਵ ਹੈ, ਤਾਂ ਕਿ ਉਹ ਉਹਦਾ ਖਿਆਲ ਵੀ ਰੱਖ ਸਕਣ, ਉਹਦੀ ਮੈਡੀਕੇਸ਼ਨ ਵੀ ਪ੍ਰੋਪਰ ਕਰ ਸਕਣ।